ਪੰਜ ਤਰੀਕ ਨੂੰ ਮੇਰੇ ਵਿਆਹ ਦਾ ਕੋਈ ਰੌਲਾ ਸੀ, ਵਿਆਹ ਕਰਕੇ ਤੋਰ ਦਿੱਤਾ। ਮੇਰੇ ਇੱਕ ਮੁੰਡੇ ਨਾਲ ਰਿਲੇਸ਼ਨਸ਼ਿਪ ਸੀ, ਸੰਦੀਪ ਕੁਮਾਰ ਨਾਲ।
ਅੱਛਾ ਜੀ।
ਤੇ ਉਹਨੇ ਰਾਤ ਨੂੰ ਮੈਸੇਜ ਮੂਸੇਜ ਕਰਦੇ, ਮੇਰੇ ਘਰ ਵਾਲਿਆਂ ਨੇ ਵੇਖ ਲਿਆ। ਉਹ ਕਹਿੰਦੇ ਅਸੀਂ ਨਹੀਂ ਰੱਖਣੀ, ਲੈ ਜਾਓ। ਤੇ ਸੰਦੀਪ ਕੁਮਾਰ ਬਕਾਇਦਾ ਫੋਨ ਕਰਦਾ ਪਿਆ ਕਿ ਤੂੰ ਆ ਜਾ, ਮੈਂ ਤੈਨੂੰ ਸਾਂਭ ਲਾਂਗਾ, ਪੱਕੇ ਸਟਾਮ ਕਰਕੇ ਆਈ। ਆ ਗਏ, ਮੈਨੂੰ ਮਿਲੇ ਵੀ, ਇਹਦੇ ਭਰਾ ਨੇ ਮੈਨੂੰ ਰੂਮ ਵੀ ਬੁੱਕ ਕਰਾਇਆ, ਗੱਡੀ ਵੀ ਲੈ ਕੇ ਲੈ ਕੇ ਵੀ ਗਏ ਆ। ਤੇ ਹੁਣ ਮੈਨੂੰ ਵਿਆਹ ਕਰਾਉਣ ਤੋਂ ਮੁੱਕਰਦੇ ਪਏ। ਨਾ ਹੀ ਸੰਦੀਪ ਕੁਮਾਰ ਮੇਰੇ ਸਾਹਮਣੇ ਅਜੇ ਤੱਕ ਹਾਜ਼ਰ ਹੋਇਆ। ਮੈਂ ਤਾਂ ਜੋ ਮਰਜ਼ੀ ਉਹਦੇ ਨਾਲ ਹੀ ਵਿਆਹ ਕਰਾਵੇ, ਉਹਦੇ ਨਾਲ ਇੱਜ਼ਤ ਬਣ ਕੇ ਰਹਿਣਾ ਚਾਹੁੰਦੀ। ਉਹਦੇ ਨਾਲ ਮੇਰਾ ਦੋ ਸਾਲ ਤੋਂ ਸਟਰੋਂਗ ਰਿਲੇਸ਼ਨਸ਼ਿਪ ਸੀ, ਫਿਜ਼ੀਕਲ ਰਿਲੇਸ਼ਨਸ਼ਿਪ, ਸਾਰਾ ਕੁਝ ਸੀ। ਮੇਰੇ ਕੋਲ ਫੋਟੋਜ਼ ਆ, ਅਡਲਟਸ ਦੀਆਂ ਵੀ ਫੋਟੋ। ਮੈਂ ਉਹਨਾਂ ਦੇ ਘਰ ਦੇ ਬਾਹਰ ਖੜੀ ਹਾਂ ਤੇ ਮੈਂ ਅੱਜ ਆਪਣੇ ਘਰੇ ਵੀ ਨਹੀਂ ਜਾਣਾ, ਜੋ ਮਰਜ਼ੀ ਕਹਿ ਲਓ, ਮੈਂ ਇੱਥੇ ਹੀ ਰਹਿ ਜਾ। ਮੈਂ ਆਪਣੇ ਘਰਦਿਆਂ ਨੂੰ ਵੀ ਕਹਤਾ ਚਲੇ ਜਾਓ, ਨਾ ਉਹਨਾਂ ਨੇ ਮੈਨੂੰ ਰੱਖਣਾ। ਅਗਲੇ ਮੇਰੇ ਪਿਓ ਦਾ ਪੰਜ ਸੱਤ ਲੱਖ ਰੁਪਇਆ ਖਰਾਬ ਹੋ ਗਿਆ, ਨਾਲੇ ਬੇਇੱਜ਼ਤੀ ਅਗਲਿਆਂ ਦੇ। ਮੇਰੀ ਮਹਿੰਦੀ ਲੱਗੀ ਹੋਈ ਹਜੇ ਤੱਕ ਹੱਥਾਂ ਨੂੰ, ਕੰਗਣਾ ਬੰਨਿਆ ਹੋਇਆ ਸੀ, ਸਾਰਾ ਮੇਰਾ ਘਰ ਉੱਜੜ ਗਿਆ ਇਸ ਮੁੰਡੇ ਦੀ ਵਜ੍ਹਾ ਨਾਲ। ਮੈਂ ਇਹੀ ਮੰਗ ਕਰਨਾ ਚਾਹੁੰਦੀ ਕਿ ਮੇਰਾ ਵਿਆਹ ਇਹਦੇ ਨਾਲ ਹੋਇਆ ਜਾਵੇ, ਭਾਵੇਂ ਕਰਾਵੇ, ਨਹੀਂ ਵੀ ਕਰਾਣਾ ਕਰਾਣਾ ਮੇਰੇ ਸਾਹਮਣੇ ਹਾਜ਼ਰ ਹੋਵੇ ਇੱਕ ਵਾਰੀ।
ਤਾਂ ਉੱਦਾਂ ਤੁਹਾਡਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ? ਨਹੀਂ ਨਹੀਂ ਪੰਜ ਤਰੀਕ ਨੂੰ ਹੋਇਆ ਸੀ।
ਸਾਲ ਪੰਜ ਤਰੀਕ ਨੂੰ ਤੋਰੀ, ਛੇ ਨੂੰ ਛੇ ਨੂੰ ਤੋੜ ਟੁੱਟ ਗਿਆ ਸਵੇਰੇ।
ਅੱਛਾ, ਛੇ ਨੂੰ ਹੀ, ਛੇ ਨੂੰ ਟੁੱਟ ਗਿਆ ਵਾਪਸ।
ਦੁਬਾਰਾ ਬੋਲਣਾ ਜੀ ਇੱਕ ਵਾਰ ਸ਼ੁਰੂ।
ਹਾਏ। ਪੰਜ ਤਰੀਕ ਨੂੰ ਮੇਰਾ ਵਿਆਹ ਹੋਇਆ ਸੀ ਤੇ ਕਿਸੇ ਮੁੰਡੇ ਨੂੰ, ਮੁੰਡੇ ਦਾ ਨਾਮ ਹੈ ਗੁਰਮੀਤ ਸਿੰਘ, ਉਹਦੇ ਨਾਲ ਤੋਂ ਸੁਲਤਾਨਪੁਰ ਲੋਧੀ ਦਾ।
ਅੱਛਾ ਜੀ, ਕੀ ਇਹਦੇ ਨਾਲ ਹੋਇਆ ਸੀ ਜੀ? ਅੱਛਾ ਜੀ, ਕਿੱਥੇ ਦਾ ਰਹਿਣ ਵਾਲਾ ਜੀ? ਅੱਛਾ ਜੀ।
ਤੇ ਛੇ ਤਰੀਕ ਨੂੰ ਰੌਲਾ ਪੈ ਗਿਆ, ਸੰਦੀਪ ਕੁਮਾਰ ਦੇ ਮੈਸੇਜ ਆਏ, ਇਹ ਉਹ ਵਾਨੀ ਮੈਂ ਤੈਨੂੰ ਗੱਡੀ 'ਚ ਜਾਂਦੇ।
ਸੰਦੀਪ ਕੁਮਾਰ ਕੌਣ ਹੈ ਜੀ?
ਮੇਰਾ ਬॉयਫ੍ਰੈਂਡ ਹੈ, ਬॉयਫ੍ਰੈਂਡ ਹੈ ਮੇਰਾ, ਜਿਹਦੇ ਨਾਲ ਮੇਰਾ ਫਿਜ਼ੀਕਲ ਰਿਲੇਸ਼ਨਸ਼ਿਪ ਸਾਰਾ ਕੁਛ ਹੀ ਸੀ।
ਕੀ ਲੱਗਦਾ ਤੁਹਾਡਾ? ਕਿੰਨੇ ਕੁ ਸਾਲ ਤੋਂ ਤੁਹਾਡਾ ਰਿਲੇਸ਼ਨ ਹੈ ਸੀ ਉਹਦਾ?
ਦੋ ਸਾਲ ਤੋਂ ਮੈਂ ਉਹਨੂੰ ਜਾਣਦੀ, ਦਸ ਮਹੀਨਿਆਂ ਤੋਂ ਮੇਰਾ ਸਟਰੋਂਗ ਰਿਲੇਸ਼ਨਸ਼ਿਪ ਰਿਹਾ ਉਹਦੇ ਨਾਲ। ਤੇ ਉਹਨੇ ਮੈਨੂੰ ਕਰ ਫੋਨ ਕਰਕੇ ਬੁਲਾਇਆ ਕਿ ਤੂੰ ਆ ਜਾ, ਮੈਂ ਤੈਨੂੰ ਆਪੇ ਸਾਂਭ ਲਾਂਗਾ, ਇਹ ਉਹ ਤੇਰੇ ਨਾਲ ਵਿਆਹ। ਮੇਰੇ ਘਰਦਿਆਂ ਨਾਲ ਵੀ ਗੱਲ ਹੋਈ, ਭਰਜਾਈ ਨਾਲ ਵੀ ਗੱਲ ਹੋਈ। ਤੇ ਹੁਣ ਮੇਰੇ ਦਾ ਭਰਾ ਮੈਨੂੰ ਲੈ ਵੀ ਗਿਆ ਗੱਡੀ 'ਚ ਬਿਠਾ ਕੇ, ਤੇ ਹੁਣ ਵਿਆਹ ਤੋਂ ਮੁੱਕਰਦੇ ਇੱਥੇ ਘਰ ਦੇ ਬਾਹਰ, ਇੱਥੇ ਮੇਰੇ ਘਰ ਦੇ ਨੇ ਲਾਇਆ ਸੀ, ਇੱਥੇ ਹੀ ਗੱਡੀ 'ਚ ਬਿਠਾਈ ਤੇ ਮੈਨੂੰ ਹੋਟਲ ਹੋਟਲ ਬੁੱਕ ਕਰਵਾਤਾ ਇੱਕ।
ਕਿੱਥੋਂ ਲੈ ਕੇ ਗਿਆ ਜੀ ਇਹਦਾ ਬ੍ਰਦਰ? ਇੱਥੋਂ ਲੈ ਕੇ ਕਿੱਥੇ ਗਏ ਜੀ ਲੈ ਕੇ? ਲੜਕੇ ਦੇ ਘਰ ਦੇ ਬਾਹਰੋਂ ਹੀ।
ਹਾਂਜੀ ਹਾਂਜੀ।
ਤੇ ਛੱਡ ਕੇ ਕਿੱਥੇ ਗਏ?
ਇੱਕ ਮੁੰਡੇ ਦੇ ਨੰਬਰ ਮੇਰੇ ਤੇ ਜੀ ਛੇ ਤਰੀਕ ਨੂੰ। ਮੇਰੀ ਮੰਮੀ ਦੇ ਨੰਬਰ ਤੇ ਫੋਨ ਆਇਆ। ਵੀ ਲੈ ਕੇ ਆਓ
ਆ ਛੇ ਤਰੀਕ ਦੇ ਫੋਨ ਆ ਨਾ ਸਾਰੇ ਸੰਦੀਪ ਫੋਟੋਗ੍ਰਾਫਰ।
ਦਿਖਾਈਏ ਉੱਪਰ ਨੂੰ ਕਰੀਏ।
ਹਾਂਜੀ।
ਵੀ ਮਾ- ਮਾਤਾ ਤੁਸੀਂ ਲਿਓ, ਅਸੀਂ ਜਲੰਧਰ ਤੋਂ ਡੀਏ ਕਾਲਜ ਤੋਂ ਅਸੀਂ ਮੈਂ ਰੱਖੂੰਗਾ, ਮੈਂ ਵਿਆਹ ਕਰਾਉਂਗਾ।
ਛੇ ਵੱਜ ਕੇ ਅਠੱਤੀ ਮਿੰਟ ਦੇ ਰਾਤ ਦੇ ਕੋਲ ਆ।
ਅੱਛਾ ਜੀ, ਤੇ ਹੁਣ ਕੀ ਕਹਿੰਦਾ ਫਿਰ ਉਹ?
ਹੁਣ ਉਦੋਂ ਦੀ ਛੇ ਵਜੇ, ਉਹ ਛੇ ਤਰੀਕ ਦੀ ਸ਼ਾਮ ਤੱਕ ਸਾਡੇ ਨਾਲ ਗੱਲ ਹੋਈ ਆ। ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਮੁੰਡੇ ਨੂੰ ਕਿੱਥੇ ਰੱਖਿਆ, ਕਿੱਥੇ ਨਹੀਂ ਰੱਖਿਆ, ਸਾਨੂੰ ਕੋਈ ਪਤਾ ਨਹੀਂ।
ਤੇ ਹੁਣ ਉਹ ਘਰ ਦੇ ਕੀ ਕਹਿੰਦੇ ਪਏ ਉਹਨਾਂ ਦੇ?
ਸਾਡੇ ਸਾਹਮਣੇ ਨਹੀਂ ਹੋ ਰਿਹਾ, ਘਰਦਿਆਂ ਨਾਲ ਕਿਸੇ ਨਾਲ ਗੱਲ ਹੀ ਨਹੀਂ ਹੋ ਰਹੀ। ਅੱਜ ਵੀ ਅਸੀਂ ਸਵੇਰ ਦੇ ਥਾਣੇ 'ਚ ਬੈਠੇ, ਹੁਣ ਹਾਰ ਕੇ ਇੱਥੇ ਆਏ।
ਜੋ ਮਰਜ਼ੀ ਹੈ, ਮੈਂ ਅੱਜ ਆਪਣੇ ਘਰੇ ਨਹੀਂ ਜਾਣਾ। ਮੈਂ ਤਾਂ ਇਹਨਾਂ ਦੇ ਘਰੇ ਹੀ ਡੇਰਾ ਡਾ ਕੇ ਇੱਥੇ ਹੀ ਬੈਠੇ ਰਹਿਣਾ, ਭਾਵੇਂ ਰਾਤ ਹੋ ਜਾਏ, ਭਾਵੇਂ ਕੋਈ ਮੁੰਡੇ ਚੱਕ ਕੇ ਲੈ ਆਏ, ਭਾਵੇਂ ਖਾ ਕੇ। ਮੈਂ ਮੈਂ ਇਹਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ। ਮੈਂ ਬਹੁਤ ਦਿਨ ਦੀ ਪਰੇਸ਼ਾਨ ਹਾਂ, ਪੰਜ ਚਾਰ ਦਿਨ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਘਰ ਦੇ ਵੀ ਕਹਿੰਦੇ ਅਸੀਂ ਨਹੀਂ ਲੈਣਾ ਮੇਰਾ। ਮੈਂ ਤਾਂ ਇਹਦੇ ਨਾਲ ਮੁੰਡੇ ਨਾਲ ਹੀ ਵਿਆਹ ਕਰਾਉਣਾ, ਭਾਵੇਂ ਜਿ- ਭਾਵੇਂ ਜਿੱਦਾਂ ਮਰਜ਼ੀ ਕਰਾਵੇ। ਇਹਨੇ ਮੇਰਾ ਵਿਆਹ ਤੁੜਾਇਆ, ਇਹਨੇ ਕਰਕੇ ਮੇਰਾ ਘਰ ਬਰਬਾਦ ਹੋ ਗਿਆ ਸਾਰਾ। ਇਹੀ ਮੈਨੂੰ ਆਪਣੇ ਘਰ ਦੀ ਇੱਜ਼ਤ ਬਣਾ ਕੇ ਰੱਖ ਲਵੇ, ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਇਹਨਾਂ ਨੂੰ।
ਜਿੱਦਾਂ ਤੁਸੀਂ ਥਾਣੇ ਗਏ ਸੀ, ਥਾਣੇ ਵਾਲਿਆਂ ਨੇ ਤੁਹਾਨੂੰ ਕੀ ਕਿਹਾ?
ਥਾਣੇ ਵਾਲੇ ਵੀ ਕੋਈ ਨਹੀਂ ਕਹਿੰਦੇ ਕਿਸੇ ਧੱਕੇ ਨਾਲ ਵਿਆਹ ਨਹੀਂ ਕਰਾ ਸਕਦੇ।
ਉਹ ਵੀ ਇਹੀ ਕਹਿੰਦੇ ਅਸੀਂ ਧੱਕੇ ਨਾਲ ਵਿਆਹ ਨਹੀਂ ਕਰਾ ਸਕਦੇ, ਆਹ ਨਹੀਂ ਕਰ ਸਕਦੇ, ਸਾਹਮਣੇ ਨਹੀਂ ਕਰਾਉਂਦੇ।
ਫਿਰ ਮੁੰਡਾ ਹਾਜ਼ਰ ਕਰੋ, ਫਿਰ ਮੇਰੀ ਕੰਪਲੇਂਟ ਦਾ ਕੋਈ ਕੋਈ ਹੀਲਾ ਵਸੀਲਾ ਤਾਂ ਕਰੋ। ਮੈਂ ਨਹੀਂ, ਕੰਪਲੇਂਟ ਮੇਰੀ ਲਿਖੀ ਆ।
ਅੱਛਾ, ਥਾ- ਥਾਣੇ ਵਾਲੇ ਕੋਈ ਕੰਪਲੇਂਟ ਲਿਖੀ ਤੁਹਾਡੀ?
ਮੇਰੇ ਘਰੇ ਦੋ ਵਾਰੀ ਪੀਸੀਆਰ ਪੁਲਿਸ ਚਲੀ ਗਈ, ਇਹਨਾਂ ਘਰੇ ਇੱਕ ਵਾਰੀ ਵੀ ਨਹੀਂ ਆਈ ਚੱਕਣ ਲਈ।
ਅੱਛਾ।
ਅੱਜ ਆਏ ਸੀ, ਮੈਂ ਆਪ ਲੈ ਕੇ ਆਈ ਤੇ ਪਰ ਕੋਈ ਹੈ ਨਹੀਂ ਸੀ ਇੱਥੇ, ਲੋਕ ਲੱਗਾ ਹੋਇਆ।
ਅੱਛਾ, ਲੋਕ ਲੱਗਾ ਦਾ ਘਰ ਦੇ ਇਹਨਾਂ ਤੋਂ।
ਆਂਦਾ ਹੁਣ ਬ੍ਰਦਰ ਆਇਆ ਵੱਡਾ।
ਓਕੇ।
ਮੈਡਮ, ਉਹਨਾਂ ਦਾ ਕਹਿਣਾ ਹੈ, ਉਹਨਾਂ ਦੇ ਬ੍ਰਦਰ ਦਾ, ਕਿ ਮੁੰਡਾ ਫਰਾਰ ਹੈ।
ਕਿਹੜੇ ਬ੍ਰਦਰ ਇਹਨਾਂ ਦੇ?
ਫਰਾਰ ਨਹੀਂ ਹੈ।
ਹਾਂਜੀ।
ਉਹ ਆਂਟੀ ਹੁਣੀ ਖੜੇ ਆ, ਉਹ ਕਹਿੰਦੇ ਤਿੰਨ ਵਜੇ ਤੱਕ ਘਰੇ ਕਿਸੇ ਨੂੰ ਤਿੰਨ ਵਜੇ ਤੱਕ ਕਹਿੰਦੇ ਮੁੰਡਾ ਇੱਥੇ ਸੀ ਗੁਗਲੂ, ਇੱਥੇ ਹੀ ਆ, ਸਾਰੇ ਜਣੇ ਘਰੇ ਹੀ ਆ, ਕਿਤੇ ਫਰਾਰ ਨਹੀਂ।
ਕਿਸੇ ਨੂੰ ਨਾ ਕਹੇ, ਉਦਾਂ ਕਹੇ। ਇੱਥੇ ਹੀ ਆ ਸਾਰਾ ਕੁਝ।
ਮੈਡਮ, ਤੁਹਾਡੇ ਕੋਲ ਕੀ ਕੀ ਪ੍ਰੂਫ ਹੈ ਕਿ ਜਿਹੜਾ ਕਿ ਡਾਕੂਮੈਂਟਸ ਕਿਹੜੇ ਕਿਹੜੇ ਆ ਜਿਹੜੇ ਮੁੰਡੇ ਦੇ ਹੈਗੇ ਆ, ਕੀ ਰਿਲੇਸ਼ਨ ਦੇ ਵਿੱਚ ਸੀਗਾ ਤੁਹਾਡੇ ਨਾਲ?
ਕਿਹੜੇ ਮਤਲਬ?
ਰਿਲੇਸ਼ਨ ਦੇ ਵਿੱਚ ਸੀ ਜਾਂ ਤੁਹਾਨੂੰ ਤੰਗ ਪਰੇਸ਼ਾਨ ਕੋਈ ਜਾਂ ਬਲੈਕਮੇਲ ਕੀਤਾ ਗਿਆ, ਉਹਦਾ ਕੋਈ ਪ੍ਰੂਫ?
ਪ੍ਰੂਫ ਆ
ਸਾਰੇ ਤੂੰ ਫੋਟੋਆਂ ਫੋਟੋਆਂ ਕੋਈ ਗੱਲ ਨਹੀਂ, ਜਦੋਂ ਹੁਣ ਗੰਦੇ ਹੋਏ ਹੀ ਆ ਤਾਂ ਹੋ ਜਾਓ ਚੰਗੀ ਤਰ੍ਹਾਂ।
ਫੋਨ ਤੇ ਫੋਨ 'ਚ ਸਾਰਾ ਕੁਝ ਹੀ ਹੈ ਨਾ।
ਉਹਦੇ ਫੋਨ ਨੂੰ ਥੋੜੀ ਉਹਨਾਂ ਨੇ ਦੇਖਣਾ, ਤੇਰੇ ਫੋਨ ਨੂੰ ਦੇਖਣਾ।
ਨਹੀਂ, ਉਹਨੇ ਅਹ, ਜੇ ਕਹੋ ਤੇ ਉਹਨੇ ਦਿਖਾ ਦੇ ਜੇ ਅਗਲਾ ਵੀ ਦਿਖਾਦਾ, ਉਹ ਵੀ ਉਹ ਵੀ ਜਾਣਾਂਗੇ।
ਇਹ ਦੂਜਾ ਪੱਖ ਵੀ ਅਸੀਂ ਜਾਣਾਂਗੇ।
ਦੋ ਮਈ ਦੇ ਸਾਰੇ ਮੇਰੇ ਨਾਲ ਹੈ ਫੋਟੋਜ਼।
ਮੈਡਮ, ਉੱਪਰ ਨੂੰ ਕਰ ਦਿਓ ਫੋਨ ਥੋੜ੍ਹਾ।
ਆ ਦੋ ਮਈ ਨੂੰ, ਦੋ ਮਈ ਨੂੰ ਸਾਰੀਆਂ ਫੋਟੋਜ਼ ਆ ਮੇਰੇ ਨਾਲ, ਦੋ ਮਈ ਦੋ ਵੱਜ ਕੇ ਬਵੰਜਾ ਮਿੰਟ ਤੇ
ਉੱਪਰ ਨੂੰ ਕਰਿਓ, ਸਿੱਧੀ ਫੋਟੋ ਕਰ।
ਹਾਂਜੀ, ਇਹ ਕਿਹੜੀ ਜਗ੍ਹਾ ਤੇ ਸੀ ਫੋਟੋ?
ਸੰਦੀਪ। ਇਹ ਸੋ ਹਾਂਜੀ ਹਾਂਜੀ, ਆ ਜਿਹੜਾ ਸ-
ਸ਼ਹਿਰ 'ਚ ਹੀ ਇੱਥੇ?
ਮੈਡਮ, ਫੋਨ ਸਿੱਧਾ ਕਰਿਓ ਜੀ।
ਹਾਂ,
ਉਹ ਦੂਸਰੀ ਦਿਖਾਈ ਸੀ ਤੁਸੀਂ ਉਹ ਉੱਧਰ।
ਇੱਕ ਮਿੰਟ, ਆ ਚਾਰ ਤਰੀਕ ਦੀ ਫੋਟੋ ਆ, ਚਾਰ ਮਈ ਦਾ।
ਇਹ ਚਾਰ ਤਰੀਕ ਦੀ ਫੋਟੋ ਹੈ, ਪੰਜ ਤਰੀਕ ਨੂੰ ਤੁਹਾਡਾ ਵਿਆਹ ਸੀ, ਇੱਕ ਦਿਨ ਪਹਿਲਾਂ ਦੀ ਹੈ।
ਹਾਂਜੀ ਹਾਂਜੀ, ਨਾਲ ਹੀ ਸੀ। ਹਾਂਜੀ, ਇਹ ਪੰਜ ਤਰੀਕ ਨੂੰ ਵੀ ਫੋਟੋਜ਼ ਹੈ ਆ, ਪੰਜ ਤਰੀਕ ਵਿਆਹ ਵਾਲੇ ਦਿਨ ਦੀ।
ਅੱਛਾ,
ਅੱਛਾ,
ਅੱਜ ਤੁਹਾਡੇ ਮੈਰਿਜ ਵਾਲੇ
ਇਹ ਮੈਰਿਜ
ਵਿਆਹ ਵਿਆਹ ਦੇ ਟਾਈਮ
ਦਿਨ ਦੀ ਹੈ?
ਵਾਲੇ ਦਿਨ
ਹਾਂਜੀ ਹਾਂਜੀ,
ਦੀ ਫੋਟੋ ਵੀ ਹੈ।
ਦੀ ਹੈ।
ਮੇਰੇ ਨਾਲ ਹੀ ਸੀ ਨਾ।
ਅੱਛਾ ਜੀ।
ਇਹ ਗਰੁੱਪ ਸੀ ਨਾ ਫੋਟੋਗ੍ਰਾਫਰਾਂ ਦੇ ਵਿੱਚ ਸੀ ਇਹ ਮੁੰਡਾ। ਉਹ ਸਾਨੂੰ ਥੋੜ੍ਹੀ ਇਹ ਚੀਜ਼ਾਂ ਦਾ ਪਤਾ ਹੀ ਨਹੀਂ।
ਨਹੀਂ, ਤੁਹਾਡੇ ਕੋਈ ਅਹ, ਜਿੱਥੇ ਤੁਹਾਡੀ ਇਹ ਫੋਟੋਆਂ ਖਿੱਚੀ ਗਈਆਂ, ਕਿ ਤੁਹਾਡੇ ਕੋਈ ਫਰੈਂਡਸ ਜਾਂ ਕੋਈ ਰਿਸ਼ਤੇਦਾਰ ਰਿਲੇਟਿਵ ਨਹੀਂ ਸੀਗੇ ਕਿ ਜਦੋਂ ਇਹ ਫੋਟੋਆਂ ਖਿੱਚਦੇ ਪਏ ਸੀਗੇ ਤੁਸੀਂ?
ਜਦੋਂ ਮੈਰਿਜ, ਮੈਡਮ ਜਵਾਬ ਦਿਓ।
ਇੱਕ ਸੈਕਿੰਡ, ਸਲੋਨੀ ਦੀ ਫੋਟੋ ਪਤਾ ਨਹੀਂ ਕਿੱਧਰ ਗਈ। ਆ ਇੱਥੇ ਖਾਂਦੇ ਪਏ ਆ, ਸਲੋਨੀ ਵੀ ਇੱਕ ਤੇ ਜਗ੍ਹਾ ਤੇ ਨਾਲ ਸੀ।
ਫੈਮਿਲੀ ਸੀ ਮੇਰੀ, ਜਿੱਦਾਂ ਮੇਰੇ ਬੱਚੇ ਹੋਰ ਵੀ ਸੀ, ਚਾਚੇ ਤਾਇਆਂ ਦੇ ਬੱਚੇ ਸੀਗੇ।
ਇਹ ਚਲੀ ਗਈ, ਉਸ ਤੋਂ ਬਾਅਦ ਹੋਰ ਫੋਟੋਜ਼ ਆਈਆਂ।
ਉਹ ਥੋੜੀ ਦੇਰ ਕੋਈ ਬਾਹਰ ਗਿਆ ਤੇ ਇਹਨਾਂ ਨੇ ਫੋਟੋਆਂ ਖਿਚਾ ਲਈਆਂ।
ਇਹ ਇਹ ਕੌਣ ਹੈ ਮੈਡਮ?
ਇਹ ਮੇਰੀ ਮਾਸੀ ਦੀ ਕੁੜੀ ਹੈ।
ਇਹਨਾਂ ਦੇ ਸਾਹਮਣੇ ਆਇਆ ਸੀ ਉਹ ਮਿਲਣ
ਤੇ ਸਭ ਨੂੰ ਪਤਾ ਲਿੰਕ ਦਾ ਤੁਹਾਡੇ ਦਾ?
ਹਾਂਜੀ ਹਾਂਜੀ, ਉਦੋਂ ਪਤਾ
ਤੇ ਮਾਤਾ ਜੀ, ਤੁਹਾਨੂੰ ਨਹੀਂ ਪਤਾ
ਮੈਰਿਜ ਵਾਲੇ ਦਿਨ?
ਨਹੀਂ ਨਹੀਂ,
ਲੱਗੇ?
ਨਹੀਂ ਜੇ
ਲਿੰਕ ਦਾ ਨਹੀਂ ਪਤਾ ਉਦੋਂ।
ਹੀ ਬੜੇ ਧਮਾਕੇ ਹੋਏ। ਉਸ ਤੋਂ ਬਾਅਦ ਹੀ ਮੰਨ ਲਓ ਜਦੋਂ ਇੰਨਾ ਰੌਲਾ ਪੈ ਗਿਆ, ਉਹ ਜਿਹਦੇ ਨਾਲ ਮੇਰਾ ਵਿਆਹ ਹੋਇਆ ਉਹਦਾ ਵੀ ਬੂਥਾ ਬਣਿਆ ਹੋਇਆ ਸੀ ਕਿ ਨਹੀਂ ਮੈਨੂੰ ਮਤਲਬ ਵਿਆਹ ਕੇ ਨਹੀਂ ਲਿਆ, ਗੁੱਸਾ ਕੀਤਾ ਉਹਨੇ।
ਅਫਸੋਸ ਮੈਡਮ, ਜੇ ਕਿਸੇ ਵਿਅਕਤੀ ਦੀ ਵਾਈਫ ਦਾ ਕਿਸੇ ਦੂਜੇ ਨਾਲ ਲਿੰਕ ਹੋਏਗਾ ਤੇ ਉਹਨਾਂ ਦੇ
ਹੋ ਜਾਏਗਾ, ਕੌਣ ਬਰਦਾਸ਼ਤ ਕਰੇਗਾ?
ਉਹ ਵੀ ਵਿਆਹ ਵਾਲੀ ਰਾਤ ਤੇ ਪਤਾ ਲੱਗ ਜਾਂਦਾ ਕਿ ਬਾਹਰ ਕਿਤੇ ਅਫੇਅਰ ਹੈ।
ਮੇਰਾ ਵਿਆਹ ਵਾਲੀ ਰਾਤ ਦੀ ਪਤਾ ਹੀ ਪਹਿਲੀ ਰਾਤ ਹੀ।
ਤੇ ਪਹਿਲਾਂ ਨਹੀਂ ਕਦੇ ਵਿਆਹ ਵਾਸਤੇ ਲੜਕੇ ਨੂੰ ਕਿਹਾ, ਸੰਦੀਪ ਜਿਹੜਾ ਲੜਕਾ ਸੀ?
ਕਿ ਤੁਸੀਂ ਵੀ
ਸੰਦੀਪ ਨੇ ਆਪ ਕਿਹਾ ਸੀ ਮੈਨੂੰ, ਪਹਿਲਾਂ ਕੋਈ
ਹਾਂਜੀ।
ਤੇ ਤੁਸੀਂ ਪਹਿਲਾਂ ਮੰਨੇ ਨਹੀਂ ਵਿਆਹ ਲਈ?
ਨਹੀਂ ਕਲੀਅਰ ਸੀ, ਪਹਿਲਾਂ ਕੋਈ ਕਲੀਅਰ ਨਹੀਂ ਸੀ, ਨਾ ਉਹਦੇ ਵੱਲੋਂ ਸੀ ਖਾਸ ਤੇ ਨਾ ਮੇਰੇ ਵੱਲੋਂ ਸੀ।
ਅੱਛਾ ਜੀ।
ਤੇ ਬਾਅਦ ਚ ਉਦਣ ਇਹਨੇ ਕਹਿ ਦਿੱਤਾ ਕਿ ਮੈਂ ਸਾਂਭੂਗਾ ਵਾਨੀ, ਤੂੰ ਆ ਜਾ। ਅੱਗੇ ਮੈਂ ਕਹਿੰਦਾ ਸੀ ਨਹੀਂ, ਹੁਣ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੀ ਕਰਾਉਣਾ। ਵਿਆਹ ਮੇਰੇ ਨਾਲ ਇਹ ਆਹ ਉਦਣ ਕਰਾਉਣਾ ਚਾਹੁੰਦਾ ਸੀ। ਮੇਰੀ ਬੈਂਗਲ ਸੈਰੇਮਨੀ ਹੋਈ ਹੈ ਅਠਾਈ ਅਪ੍ਰੈਲ ਨੂੰ। ਉਦੋਂ ਤੋਂ ਅੱਠ ਅਠਾਈ ਅਪ੍ਰੈਲ ਤੋਂ ਪੰਜ ਮਈ ਤੋਂ ਸੱਤ ਦਿਨ ਬਣਦੇ, ਇੱਕ ਵੀ ਸੰਡੇ ਟੂ ਸੰਡੇ। ਉਦੋਂ ਤੋਂ ਮਤਲਬ ਇੰਨਾ ਪਰੇਸ਼ਾਨ ਸੀ, ਇੰਨਾ ਪਰੇਸ਼ਾਨ ਸੀ, ਰੋਂਦਾ ਕੁਰਲਾਂਦਾ ਵੀ ਸੀ। ਚਾਰ ਤਰੀਕ ਨੂੰ ਵੀ ਡੀਜੇ ਜਾਗੋ ਤੋਂ ਹੋ ਕੇ ਗਿਆ, ਘਰੇ ਆ ਕੇ ਕਹਿੰਦੀ ਤੂੰ ਕਹਿੰਦਾ ਹੁੰਦਾ ਸੀ ਨਾ ਮੁੰਡੇ ਮੁੰਡਿਆਂ ਨੂੰ ਫਰਕ ਨਹੀਂ ਪੈਂਦਾ ਜਾਂ ਮੁੰਡੇ ਰੋਂਦੇ ਨਹੀਂ, ਆਹ ਦੇਖ ਤੈਨੂੰ ਮੈਂ ਰੋ ਕੇ ਦਿਖਾਨਾ।
ਹੂੰ।
ਮਤਲਬ ਉਦੋਂ ਇੰਨਾ ਪਜ਼ਲ ਸੀ।
ਬਸ ਇੰਨਾ ਕੁਝ ਤੁਹਾਨੂੰ ਕਹਿਣ ਦੇ ਬਾਵਜੂਦ ਅੱਜ ਫੇਰ ਫਰਾਰ ਹੋ ਗਿਆ ਜਦੋਂ ਜੋ ਉਹਦੇ ਘਰ ਦੇ ਕਹਿ ਰਹੇ ਆ।
ਹਾਂ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਹਾਂਜੀ, ਜੋ ਆਰੋਪ ਲਗਾ ਰਹੇ, ਕੀ ਉਹਦੇ ਚ?
ਸਰ, ਕੁੜੀ ਦਾ ਆਲਰੇਡੀ ਵਿਆਹ ਹੋਇਆ ਪਿਆ ਆ।
ਹਾਂਜੀ।
ਵਿਆਹ ਤੋਂ ਪਹਿਲਾਂ ਵੀ ਇੱਕ ਮਤਲਬ ਕਿ ਆਪਾਂ ਵਿਆਹ ਦੀ ਗੱਲ ਕੀਤੀ ਸੀਗੀ, ਪਰ ਇਹਦੇ ਘਰਦਿਆਂ ਨੇ ਡਿਨਾਈ ਕਰਤਾ ਸੀ। ਮੰਮੀ ਨੂੰ ਸਾਰਾ ਕੁਝ ਪਤਾ ਸੀਗਾ, ਇਹ ਘਰਦਿਆਂ ਨੇ ਡਿਨਾਈ ਕਰਤਾ ਸੀਗਾ। ਸਹਿਮਤੀ ਦੇ ਨਾਲ ਇਹਦਾ ਵਿਆਹ ਕਿਸੇ ਹੋਰ ਪਾਸੇ ਹੋਇਆ ਸੀ, ਕੁੜੀ ਦੀ ਵੀ ਸਹਿਮਤੀ ਸੀ।
ਠੀਕ।
ਇਹਨੇ ਵਿਆਹ ਕਿਸੇ ਹੋਰ ਪਾਸੇ ਕਰਾਇਆ ਸੀਗਾ। ਵਿਆਹ ਦੀ ਵੀਡੀਓ, ਲਾਵਾਂ ਸਭ ਕੁਝ ਪਿਆ ਹੋਇਆ ਆ। ਤੇ ਖੁਸ਼ੀ ਖੁਸ਼ੀ ਘਰ ਗਈ ਆ।
ਹੂੰ।
ਇਹਨੇ ਖੁਸ਼ੀ ਖੁਸ਼ੀ ਸਾਰਾ ਪ੍ਰੀ ਵੈਡਿੰਗ ਸ਼ੂਟ ਕਰਾਇਆ। ਇਹਦੇ ਸ਼ੂਟ ਦੀ ਵੀਡੀਓ ਇਹਦੇ ਇੰਸਟਾਗ੍ਰਾਮ 'ਤੇ ਪਈ ਹੋਈ ਆ। ਇਹਨੇ ਕੱਲ੍ਹ ਪਰਸੋਂ ਫਿਰ ਅਪਲੋਡ ਕੀਤੀ ਹੋਈ ਆ। ਜਸਟ ਇੱਕ ਮੇਰੇ ਭਰਾ ਨੂੰ ਫਸਾਉਣਾ ਚਾਹੁੰਦੀ ਹੈ ਜੋ ਵੀ।
ਨਹੀਂ, ਤੁਹਾਡਾ ਬ੍ਰਦਰ ਫਿਰ ਮਿਲ- ਅਹ ਤੁਹਾਡਾ ਕਹਿਣਾ ਤੁਹਾਡਾ ਬ੍ਰਦਰ ਮਿਲਦਾ ਨਹੀਂ ਸੀ ਫਿਰ ਉਹ ਲੜਕੀ ਨੂੰ ਜਦੋਂ ਵਿਆਹ ਦਾ?
ਸਰ, ਮਿਲਦਾ ਸੀ ਜੋ ਵੀ ਸੀਗਾ, ਠੀਕ ਹੈ ਨਾ, ਉਹ ਇਹਨਾਂ ਦਾ ਪਰਸਨਲ ਪਰਸਨਲ ਚੀਜ਼ਾਂ ਆਪਣੀਆਂ ਕੋਈ ਨਹੀਂ ਦੱਸਦਾ।
ਹਾਂ
ਹੁਣ ਜਦੋਂ ਬ੍ਰਦਰ ਆਊਗਾ, ਐਕਚੁਅਲੀ ਕੀ ਸੀਗਾ ਕਿ ਜਦੋਂ ਪੁਲਿਸ ਸੀਗਾ, ਜੋ ਗੱਲ ਹੋਈ ਸਾਰੀ, ਤੇ ਥਾਣੇ ਗਏ ਸੀਗੇ, ਇਹਦੇ ਕੁੜੀ ਦੇ ਘਰ ਦੇ ਨਹੀਂ ਆਏ ਥਾਣੇ ਵਿੱਚ, ਇੱਕ ਭੱਜ ਗਏ ਸੀਗੇ।
ਜੀ। ਹੂੰ। ਹੂੰ।
ਤੇ ਪੁਲਿਸ ਨੇ ਫਿਰ ਮੈਨੂੰ ਸੱਦਿਆ ਤਾਂ ਮੈਂ ਚੁੱਪ ਕਰਕੇ ਆਪਣੇ ਆਪ ਹੀ ਹਾਜ਼ਰ ਹੋਇਆ ਜਾ ਕੇ ਉੱਥੇ। ਤੇ ਉਹਨਾਂ ਨੇ ਮੈਨੂੰ ਰਾਤ ਦੇ ਦੋ ਵਜੇ ਤੱਕ ਬਿਠਾ ਕੇ ਰੱਖਿਆ, ਫਸਾ ਕੇ ਰੱਖਿਆ ਉਹਨਾਂ ਨੇ ਰਾਤ ਦੇ ਦੋ ਵਜੇ ਤੱਕ।
ਹੂੰ।
ਇਸ ਕਰਕੇ ਮੇਰੇ ਦਾ ਭਰਾ ਤਾਂ ਡਰਦੇ ਮਾਰੇ ਭੱਜ ਗਿਆ। ਤੇ ਬਟ ਜਿੱਦਾਂ ਤੁਸੀਂ ਹੁਣ ਵੀਡੀਓ ਕਵਰੇਜ ਕਰ ਰਹੇ ਹੋ, ਜਦੋਂ ਦੇਖੂਗਾ ਉਹਨੂੰ ਥੋੜ੍ਹਾ ਹੌਸਲਾ ਰਹੂਗਾ ਕਿ ਸਾਡਾ ਪੱਖ ਵੀ ਸੁਣਿਆ ਜਾ ਰਿਹਾ, ਕਿਉਂਕਿ ਉਹ ਜਦੋਂ ਆਪਾਂ ਉੱਥੇ ਸਟੇਸ਼ਨ ਸੀਗੇ, ਸਾਡਾ ਪੱਖ ਨਹੀਂ ਸੁਣਿਆ ਜਾ ਰਿਹਾ ਸੀਗਾ।
ਅੱਛਾ ਜੀ।
ਜਿਹਦੇ ਕਰਕੇ ਅੱਜ ਆਪਾਂ ਕਮਿਸ਼ਨਰ ਆਫਿਸ ਗਏ ਹਾਂ। ਆਪਾਂ ਮਤਲਬ ਸਵੇਰੇ ਗਏ ਸੀ, ਗਿਆਰਾਂ ਬਾਰਾਂ ਵਜੇ ਗਏ ਸੀ, ਬਟ ਕਮਿਸ਼ਨਰ ਸਾਹਿਬ ਬਿਜੀ ਸੀਗੇ, ਤਾਂ ਸਾਡਾ ਡੇਢ ਵਜੇ ਦੇ ਲਾਗੇ ਛਾਗੇ ਸਾਡੀ ਉਹਨਾਂ ਨੇ ਗੱਲਬਾਤ ਸਾਰੀ ਸੁਣੀ। ਤਾਂ ਆਪਾਂ ਉਹਨਾਂ ਨੂੰ ਐਪਲੀਕੇਸ਼ਨ ਆਪਣੀ ਦੇ ਕੇ ਆਏ ਹਾਂ। ਉਹਨਾਂ ਨੇ ਇਹੀ ਦੱਸਿਆ ਹੈ ਕਿ ਜਿੱਦਾਂ ਜੋ ਵੀ ਹੋਊਗਾ, ਦੋ ਦਿਨ ਬਾਅਦ ਜਾਂ ਤਿੰਨ ਦਿਨ ਬਾਅਦ ਤੁਹਾਨੂੰ ਆਪਣੇ ਆਪ ਫੋਨ ਆਊਗਾ, ਤੁਹਾਨੂੰ ਵੀ ਆ ਜਾਊ, ਕੁੜੀ ਵੱਲੋਂ ਵੀ ਆ ਜਾਊਗਾ। ਫਿਰ ਆਪਾਂ ਬੈਠ ਕੇ ਜੋ ਵੀ ਡਿਸੀਜਨ ਹੋਊਗਾ, ਆਪਾਂ ਉਹਨਾਂ ਦੇ ਸਾਹਮਣੇ ਨਿਬੇੜੂਗੇ, ਕਿਉਂਕਿ ਸਰ ਵਰਬਲੀ ਕੋਈ ਵੀ ਚੀਜ਼ ਆਪਾਂ ਕਹਿ ਨਹੀਂ ਸਕਦੇ, ਉਹ ਕੋਈ ਵੀ ਬੰਦਾ ਮੁੱਕਰ ਸਕਦਾ। ਪੁਲਿਸ ਦੇ ਸਾਹਮਣੇ ਜੋ ਵੀ ਡਿਸੀਜਨ ਹੋਊਗਾ ਜਾਂ ਫੈਸਲਾ ਹੋਊਗਾ, ਪੁਲਿਸ ਦੇ ਸਾਹਮਣੇ ਹੋਊਗਾ, ਉਹਨਾਂ ਤੋਂ ਬਗੈਰ ਜਾਂ ਉਹਨਾਂ ਤੋਂ ਪਿੱਛੇ ਆਪਾਂ ਨੇ। ਬਟ ਇਹੀ ਆ ਕਿ ਫਸਾਇਆ ਜਾ ਰਿਹਾ। ਜਦ ਆਪਾਂ ਮਤਲਬ ਕਿ ਗੱਲ ਇਹ ਕੀਤੀ ਸੀ ਕਿ ਆਪਾਂ ਪੁਲਿਸ ਨੂੰ ਨਿਬੇੜਨਾ।
ਮੈਂ ਜਿੱਦਾਂ ਉਹ ਕਹਿ ਰਹੇ ਕਿ ਅਹ, ਲੜਕੀ ਕਹਿ ਰਹੀ ਹੈ ਕਿ ਲੜਕੇ ਨੂੰ ਇਹਨਾਂ ਨੇ ਭ- ਗਾਇਬ ਕਰਤਾ ਤੇ ਭਜਾਤਾ।
ਸਰ, ਗੈਪ ਕਰਦਾ, ਬਦਨਾਮ ਕਰਨ ਦੀ ਸਾਜ਼ਿਸ਼ ਆ। ਜੇ ਬਦਨਾਮ ਜੇ ਭਜਾਉਣਾ ਸੀ, ਗੱਲ ਠੰਡੀ ਪਾਉਣੀ ਸੀ, ਤਾਂ ਮੈਂ ਆਪ ਪੁਲਿਸ ਕਮਿਸ਼ਨਰ ਕੋਲ ਜਾਣਾ ਕਿਉਂ ਸੀ? ਪਹਿਲੀ ਗੱਲ ਤਾਂ ਹੈ ਨਾ, ਇਹ ਤਾਂ ਬਸ ਇਹ ਆ ਕਿ ਹੰਗਾਮਾ ਕਰਕੇ ਪਿੰਡ ਦੇ ਵਿੱਚ ਬਦਨਾਮੀ ਕਰਾਉਣਾ ਜਾਂ ਕੁਛ ਵੀ ਆ। ਦੂਸਰੀ ਗੱਲ, ਜੋ ਵੀ ਹੋਟਲ ਦੀ ਗੱਲ ਕਰ ਰਹੀ ਆ, ਹੈ ਨਾ, ਜਿੱਦਾਂ ਵੀ ਆ, ਤੇ ਕੁੜੀ ਵੀ ਆਪ ਵੀ ਗਈ ਹੋਣੀ ਹੈ। ਇਹ ਤਾਂ ਨਹੀਂ ਕਿ ਮੁੰਡਾ ਇਕੱਲਾ ਜ਼ਬਰਦਸਤੀ ਚੱਕ ਕੇ ਲੈ ਕੇ ਗਿਆ, ਜੋ ਵੀ ਆਪਣੀ ਖੁਸ਼ੀ ਨਾਲ ਗਈ ਆ।
ਹੂੰ। ਨਹੀਂ, ਉਹ ਤਾਂ ਕਹਿ ਰਹੇ ਕਿ ਰਿਲੇਸ਼ਨ 'ਚ ਸੀਗੇ ਦੋ ਸਾਲ ਤੋਂ ਆਪਾਂ।
ਜੋ ਵੀ ਆਪਣੀ ਖੁਸ਼ੀ ਨਾਲ ਗਈ ਆ, ਆਪਣੀ ਖੁਸ਼ੀ ਨਾਲ ਇਹਨਾਂ ਨੇ ਵਿਆਹ ਕਰਾਇਆ, ਆਪਣੀ ਖੁਸ਼ੀ ਨਾਲ ਲਾਵਾਂ ਲਈ ਆਇਆ, ਆਪਣੀ ਖੁਸ਼ੀ ਨਾਲ ਇਹਨਾਂ ਨੇ ਪ੍ਰੀ ਵੈਡਿੰਗ ਸ਼ੂਟ ਕਰਾਇਆ।
ਹਾਂਜੀ।
ਐਕਚੁਅਲੀ ਇਕੱਲੀ ਇਕੱਲੀ ਚੀਜ਼ ਪਈ ਹੈ।
ਭਾਈ, ਇੱਕ ਛੋਟਾ ਜਿਹਾ ਸਵਾਲ ਹੈ ਕਿ ਜਦ ਲੜਕੇ ਨੂੰ, ਤੁਹਾਡੇ ਬ੍ਰਦਰ ਨੂੰ ਪਤਾ ਸੀ ਕਿ ਲੜਕੀ ਦੀ ਮੈਰਿਜ ਹੋ ਗਈ ਹੈ, ਹੋ ਰਹੀ ਹੈ, ਤੇ ਫਿਰ ਉੱਥੇ ਉਹ ਕੀ ਕਰਨ ਚਲਾ ਗਿਆ?
ਹਾਂਜੀ। ਹਾਂਜੀ। ਐਕਚੁਅਲੀ ਸਰ ਸਰ ਜਿਹੜੀ ਕੁੜੀ ਆ, ਬਿਲਕੁਲ ਸਰ, ਬਿਲਕੁਲ।
ਕਿ ਐਸਾ ਕੀ ਨੌਬਤ ਆ ਗਈ ਉਹਨੂੰ ਉੱਥੇ ਪਹੁੰਚਣਾ ਪੈ ਗਿਆ? ਉਹਦੀ ਹੋਟਲ ਦੇ ਵਿੱਚ ਉਹਦੇ ਨਾਲ ਫੋਟੋਆਂ ਖਿਚਾਈਆਂ ਗਈਆਂ ਵਾ, ਇਹ ਕੀ ਵਜ੍ਹਾ ਹੈ?
ਜਿਹੜੀ ਇੱਕ ਮਿੰਟ, ਜਿਹੜੀ ਕੁੜੀ ਆ, ਇਹ ਐਕਚੁਅਲੀ ਜਿਹੜਾ ਮੇਰਾ ਬ੍ਰਦਰ ਆ, ਉਹ ਹੈਗਾ ਆ ਆਪਣਾ ਪ੍ਰੀ ਵੈਡਿੰਗ ਸ਼ੂਟ ਕਰਦਾ ਆ ਉਹ ਸਾਰਾ।
ਹਾਂਜੀ।
ਤੇ ਇਹਨਾਂ ਨੇ ਉਹਨੂੰ ਸਾਈ ਫੜਾਈ ਸੀਗੀ ਇਹ ਸਪੈਸ਼ਲੀ ਮੇਰੇ ਘਰੇ ਕਾਰਡ ਦੇਣ ਆਈ ਸੀ ਕਿ ਜੋ ਵੀ ਹੈਗਾ ਆ ਮੇਰਾ ਕਰਨਾ ਹੈ, ਠੀਕ ਆ ਜੀ।
ਹਾਂਜੀ। ਠੀਕ ਹੈ ਜੀ।
ਮੇਰਾ ਭਰਾ ਗਿਆ ਉੱਥੇ, ਇਹਦੀ ਪ੍ਰੀ ਵੈਡਿੰਗ ਵਗੈਰਾ ਸਾਰਾ ਉਹਨੇ ਸ਼ੂਟ ਕੀਤਾ, ਹਲਦੀ ਵਗੈਰਾ ਜੋ ਵੀ ਫੰਕਸ਼ਨ ਹੁੰਦਾ ਹੈ। ਲਾਵਾਂ ਟਾਈਮ 'ਤੇ ਉਹ ਵਾਪਸ ਆ ਗਿਆ ਸੀਗਾ। ਲਾਵਾਂ ਤੋਂ ਪਹਿਲਾਂ ਹੀ ਮੇਬੀ ਵਾਪਸ ਆ ਗਿਆ ਸੀ। ਜੋ ਵੀ ਆ ਪੂਰੀ ਗੱਲ ਐਕਚੁਅਲੀ ਮੈਨੂੰ ਵੀ ਨਹੀਂ ਪਤਾ, ਜਿੰਨੀ ਕੁ ਗੱਲ ਮੈਨੂੰ ਪਤਾ ਹੈ, ਇੱਧਰੋਂ ਪਤਾ ਲੱਗਿਆ ਜੋ ਵੀ ਹੈਗਾ ਆ ਜਿਹੜਾ, ਕਿਉਂਕਿ ਜਿਹੜਾ ਵੀਡੀਓਗ੍ਰਾਫਰ ਸੀਗਾ ਉਹ ਤੋਂ ਵੀ ਮੈਂ ਜਾ ਕੇ ਪਰ
ਚਲੋ ਸਰ, ਵੀਡੀਓਗ੍ਰਾਫੀ ਤੱਕ ਤਾਂ ਠੀਕ ਸੀ, ਉਹ ਉੱਥੇ ਵੀਡੀਓ ਸ਼ੂਟ ਕਰਨ ਗਏ ਸੀ, ਜੋ ਵੀ ਸੀ ਉਹਨਾਂ ਦਾ, ਪਰ ਮੈਸੇਜ ਕਰਨਾ ਕਿਉਂ ਸੀ?
ਸਰ, ਉਹ ਕੁੜੀ ਦੀ ਸਰ ਹੈ ਮੈਂ ਉਹ ਚੀਜ਼ ਕਰ
ਭਾਜੀ, ਸਵੇਰੇ ਤੜਕੇ ਦੇ ਟਾਈਮ ਮੈਸੇਜ ਕਰ ਦਿੱਤਾ।
ਜਦ ਪਤਾ ਹੈ ਕਿ ਉਹ ਲੜਕੀ ਦੀ ਸ਼ਾਦੀ ਹੋ ਚੁੱਕੀ ਹੈ, ਉਹਨੂੰ ਮੈਸੇਜ ਕਿਉਂ ਕਰਨਾ?
ਸਰ ਤੜਕੇ ਟਾਈਮ ਮੈਸੇਜ ਕਰਤਾ
ਭਾਜੀ, ਕੁੜੀ ਚਲੀ ਗਈ, ਵਿਦਾ ਹੋ ਗਈ, ਉਸ ਤੋਂ ਬਾਅਦ ਮੈਸੇਜ ਕਰ ਦਿੱਤਾ ਜਾਂਦਾ, ਇਹ ਤਾਂ ਬੇਵਕੂਫੀ ਹੈ ਜੀ।
ਤੇ ਸਰ ਲੜਕੀ ਬਲੌਕ ਕਰ ਸਕਦੀ ਸੀ। ਸਰ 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 ਬੇਵਕੂਫੀ ਹੈ ਲੜਕੀ ਵੱਲੋਂ, ਬੇਵਕੂਫੀ ਨਹੀਂ, ਬਲੌਕ ਕਰ ਸਕਦੀ ਸੀ ਜੇ ਉਹਨੂੰ।
ਸਰ, ਉਸਨੇ ਤਾਂ ਫੋਨ ਹੀ ਨਹੀਂ ਕੀਤਾ, ਨਾ ਮੈਸੇਜ ਕੀਤਾ ਉਹਨੇ ਉਸ ਦਿਨ।
ਉਹਨਾਂ ਦੇ ਉਹਨਾਂ ਦਾ ਕਹਿਣਾ ਕਿ ਉਹ ਸੋ ਗਏ ਸੀ, ਉਹਨਾਂ ਦੀ ਅੱਖ ਅੱਖ ਉਹਨਾਂ ਨੇ।
ਸਰ ਜੇ ਕੁੜੀ ਸਰ ਜੇ ਮੈਸੇਜ ਨਹੀਂ ਕੀਤਾ, ਜਿੰਨੀ ਗੱਲ ਮੈਨੂੰ ਪਤਾ ਸੀ ਮੈਂ ਤੁਹਾਨੂੰ ਦੱਸਤੀ ਆ, ਹਨਾ। ਦੂਸਰੀ ਗੱਲ ਇਹ ਆ, ਜੋ ਵੀ ਜਿਹੜਾ ਮੁੰਡੇ ਦਾ ਪੱਖ ਹੈਗਾ ਆ, ਹਨਾ, ਮੁੰਡਾ ਇੱਥੇ ਹੈ ਨਹੀਂ, ਜਿਹੜੀ ਗੱਲ ਮੈਨੂੰ ਪਤਾ ਆ ਐਜ਼ ਏ ਬ੍ਰਦਰ ਆ ਕੁਛ ਵੀ, ਜਿਹੜੀ ਦੋ ਮਤਲਬ ਮੈਨੂੰ ਪਤਾ ਲੱਗ ਰਹੀ ਆ।
ਜੀ ਜੀ ਜੀ
ਐਕਚੁਅਲੀ ਮੈਂ ਇੱਥੇ ਨਹੀਂ ਰਹਿੰਦਾ, ਮੈਂ ਚੰਡੀਗੜ੍ਹ ਰਹਿੰਦਾ ਸੀ, ਮੈਂ ਉੱਥੇ ਜੋਬ ਕਰਦਾ ਸੀਗਾ, ਠੀਕ ਆ ਜੀ।
ਜੀ ਜੀ ਠੀਕ ਹੈ ਜੀ।
ਤੇ ਜਿਹੜੀ ਗੱਲ ਮੈਨੂੰ ਇੱਥੋਂ ਪਤਾ ਲੱਗਿਆ, ਦੋ ਦਿਨਾਂ 'ਚ ਪਤਾ ਲੱਗ ਰਿਹਾ, ਮੈਂ ਤੁਹਾਨੂੰ ਸਾਰੀ ਦੱਸਤੀ ਆ। ਪਰ ਜਿਹੜਾ ਤੁਸੀਂ ਮੁੰਡੇ ਦਾ ਪੱਖ ਕਹਿੰਦੇ ਪਏ ਹੋ, ਮੁੰਡਾ ਇਸ ਕਰਕੇ ਫਰਾਰ ਹੋ ਗਿਆ ਸੀ ਕਿਉਂਕਿ ਪੁਲਿਸ ਨੇ ਚੱਕਿਆ ਸੀਗਾ, ਉਹ ਡਰ ਡਰ ਗਿਆ ਸੀਗਾ। ਉਹਦੀ ਇਹ ਚੌਵੀ ਸਾਲ ਹੈਗੀ ਆ, ਪਲੱਸ ਟੂ ਪੜ੍ਹਿਆ ਹੋਇਆ ਆ ਉਹ।
ਪਰ ਸਰ, ਤੁਹਾਡਾ ਇੱਕ ਤਰ੍ਹਾਂ
ਸੋ ਇੱਕ ਗੱਲ ਹੋਰ ਦੱਸਿਓ ਕਿ ਜਿੱਦਾਂ ਤੁਸੀਂ ਕਿਹਾ ਕਿ ਅ, ਤੁਹਾਡੇ ਵੱਲੋਂ ਇਹਨਾਂ ਨੂੰ ਵਿਆਹ ਅ, ਵਿਆਹ ਬਾਰੇ ਕਿਹਾ ਗਿਆ ਸੀਗਾ, ਤਾਂ ਇਹਨਾਂ ਵੱਲੋਂ ਹੀ ਮਨਾ ਕੀਤਾ ਜਾਂਦਾ ਸੀ ਉਦੋਂ?
ਹਾਂਜੀ ਹਾਂਜੀ ਇਹਨਾਂ ਵੱਲੋਂ ਮਨਾ ਕੀਤਾ ਗਿਆ ਸੀ, ਮਦਰ ਨੂੰ ਸਾਰਾ ਕੁਝ ਪਤਾ ਸੀਗਾ। ਇਹ ਚੀਜ਼ ਇਹਨਾਂ ਨੇ ਆਪ ਐਕਸੈਪਟ ਕੀਤੀ ਆ ਡਿਵੀਜ਼ਨ ਨੰਬਰ ਵਨ ਥਾਣੇ ਦੇ ਵਿੱਚ ਕੱਲ੍ਹ ਜੋ ਵੀ ਸੀਗਾ।
ਹਾਂ।
ਬਟ ਇਹਦੇ ਘਰਦਿਆਂ ਨੇ ਇਹਨੂੰ ਬੇਦਖਲ ਕਰਤਾ ਸੀਗਾ, ਜੋ ਵੀ ਸੀਗਾ ਜ਼ਬਰਦਸਤ। ਮੈਨੂੰ ਇਹ ਨਹੀਂ ਪਤਾ ਹਨਾ, ਕਿਉਂਕਿ ਆਪਾਂ ਲੜਾਈ ਕਰਨਾ ਬਿਲਕੁਲ ਨਹੀਂ ਚਾਹੁੰਦੇ, ਠੀਕ ਹੈ ਜੀ, ਕਿਉਂਕਿ ਸਾਰੇ ਕੰਮਕਾਰ ਕਰਨ ਵਾਲੇ ਬੰਦੇ ਆ, ਕੋਈ ਲੜਾਈ ਕਰਨਾ ਚਾਹੁੰਦਾ ਸੀ।
ਹਾਂ।
ਮਿਊਚੁਅਲ ਅੰਡਰਸਟੈਂਡਿੰਗ ਨਾਲ ਇਹਨਾਂ ਦਾ ਵਿਆਹ ਹੋਇਆ ਸੀਗਾ। ਤੇ ਦੂਸਰੀ ਗੱਲ, ਜੇ ਕਿਸੇ ਕੁੜੀ ਦਾ ਜ਼ਬਰਦਸਤੀ ਵਿਆਹ ਹੋਵੇ, ਉਹ ਪ੍ਰੀ ਵੈਡਿੰਗ ਵੀ ਕਰਾਉਂਦੀ ਆ, ਜੋ ਵੀ ਆ, ਇਹਨਾਂ ਦਾ ਸਾਰਾ ਕੁਝ ਹੋਇਆ ਸੀਗਾ, ਸਭ ਕੁਝ ਹੋਇਆ ਸੀਗਾ, ਠੀਕ ਹੈ ਨਾ। ਜੇ ਇਹਨਾਂ ਨੇ ਇਹੀ ਜਿਹੜਾ ਸਟੈਪ ਅੱਜ ਚੱਕਿਆ ਆ, ਇਹਨਾਂ ਨੇ ਵਿਆਹ ਤੋਂ ਪਹਿਲਾਂ ਚੱਕਿਆ ਹੁੰਦਾ ਸੀਗਾ। ਦੂਸਰੀ ਗੱਲ ਜਿਹੜੀ ਇਹ ਕਹਿ ਰਹੇ ਕਿ ਆਪਾਂ ਹੁਣ ਘਰੇ ਰਹਿਣਾ ਆ, ਹੁਣ ਤੁਸੀਂ ਆਪ ਸਿਆਣੇ ਸਾਰੇ ਦੱਸੋ ਕਿ ਮਤਲਬ ਵਿਆਹ ਤੋਂ ਬਾਅਦ ਇੱਕ ਦਿਨ ਬਾਅਦ ਬਿਨਾਂ ਕਿਸੇ ਰਿਲੇਸ਼ਨ ਤੋਂ ਕੁਛ ਕੋਈ ਬੇਗਾਨੀ ਕੁੜੀ ਨੂੰ ਆਪਣੇ ਘਰ ਰੱਖ ਸਕਦਾ ਹੈ? ਜਿਹੜੀ ਨਾਲ ਜਿੱਦ ਹੈਗੀ ਆ, ਜੋ ਵੀ ਹੈਗਾ ਆ। ਹੁਣ ਆਪਾਂ ਇਹਨਾਂ ਕੋਲ ਬਸ ਇਹੀ ਕਿਹਾ ਕਿ ਆਪਾਂ ਐਪਲੀਕੇਸ਼ਨ ਇਹਨਾਂ ਨੇ ਵੀ ਦਿੱਤੀ ਆ, ਮੈਂ ਵੀ ਦਿੱਤੀ ਆ। ਪੁਲਿਸ ਮਤਲਬ ਕਿ ਨਾ ਇਨਸਾਫੀ ਤਾਂ ਨਹੀਂ ਕਰੂਗੀ ਨਾ, ਦੋਨੋਂ ਪੱਖ ਸੁਣੂਗੀ ਉਹ।
ਪਰ ਉਹਦਾ ਤਾਂ ਘਰ ਖਰਾਬ ਹੋਇਆ ਜੀ ਨਾ ਕੁੜੀ ਦਾ, ਤੁਹਾਡੇ
ਹੁਣ ਤੁਸੀਂ
ਸਰ ਪੁਲਿਸ ਤੋਂ ਹਾਂਜੀ, ਪਰ ਸਰ ਫਿਰ ਤੁਸੀਂ ਕਹਿਣਾ ਚਾਹੁੰਦੇ ਕਿ ਸਿਰਫ ਬ੍ਰਦਰ ਦੀ ਗਲਤੀ ਆ?
ਬ੍ਰਦਰ ਕਰਕੇ, ਬ੍ਰਦਰ ਕਰਕੇ।
ਨਹੀਂ ਨਹੀਂ ਹੁਣ ਤੁਹਾਨੂੰ ਨਹੀਂ ਪਤਾ ਤੁਹਾਡਾ ਬ੍ਰਦਰ ਕਿੱਥੇ ਹੈ?
ਸਰ ਬਿਲਕੁਲ, ਜਿੱਦਾਂ ਲਾਈਕ ਤੁਸੀਂ ਜਿੱਦਾਂ ਗੱਲ ਕਰ ਰਹੇ ਹੋ ਹਨਾ, ਬ੍ਰਦਰ ਕਰਕੇ ਘਰ ਖਰਾਬ ਹੋਇਆ, ਤੇ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਬ੍ਰਦਰ ਭਾਜੀ ਤਸਵੀਰਾਂ 'ਚ ਤਸਵੀਰਾਂ 'ਚ ਤੁਸੀਂ ਇਹ ਵੀ ਚੈੱਕ ਕਰੋ ਫੋਟੋਆਂ ਖਿੱਚੀਆਂ ਕਿੰਨੇ ਹੋਈਆਂ ਆ।
ਭਾਜੀ, ਤਸਵੀਰਾਂ 'ਚ ਦਿਖ ਰਿਹਾ ਨਾ, ਅਸੀਂ ਨਹੀਂ ਕਹਿ ਰਹੇ, ਤਸਵੀਰਾਂ ਕਹਿ ਰਹੀਆਂ।
ਤੁਹਾਡੀ ਬ੍ਰਦਰ ਨੇ ਤੁਹਾਡੇ ਆਪਣੇ,
ਲਾਈਕ ਮੇਰੇ ਬ੍ਰਦਰ ਨੇ ਜ਼ਬਰਦਸਤੀ ਫੋਟੋਆਂ ਖਿੱਚੀਆਂ ਹੋਊਗੀਆਂ ਤਾਂ ਕੁੜੀ ਮਤਲਬ ਕਿ ਉਹ 'ਚ ਅਨਸੈਟਿਸਫਾਈਡ ਦਿਖੂਗੀ ਤੁਹਾਨੂੰ ਕੁੜੀ। ਉਹ 'ਚ ਤੁਸੀਂ ਦੇਖ ਲਓ ਕੁੜੀ ਦਾ ਇੰਪ੍ਰੈਸ਼ਨ ਕੀ ਆ।
ਪਰ ਉਹਨਾਂ ਦਾ ਕਹਿਣਾ ਹੈ ਕਿ
ਮੈਂ ਦੇਖੀਆਂ ਫੋਟੋਆਂ ਨਹੀਂ ਆ, ਬਟ ਜੋ
ਮੈਡਮ, ਇੱਕ ਗੱਲ ਹੋਰ ਕਹਿ ਰਹੇ ਹੋ ਕਿ ਅ, ਕਿ ਦੋ ਸਾਲ ਤੋਂ ਜਿਹੜਾ ਰਿਲੇਸ਼ਨ ਸੀ ਤੁਹਾਡਾ, ਇਹ ਕਹਿ ਰਹੇ ਕਿ
ਬਲੈਕਮੇਲ ਕੀਤਾ ਜਾ ਰਿਹਾ, ਬਲੈਕਮੇਲ ਕੀਤਾ ਜਾ ਰਿਹਾ।
ਜੇ ਕੁੜੀ ਇੰਨੀ ਹੁਸ਼ਿਆਰ ਹੈਗੀ, ਹਰੇਕ ਚੀਜ਼ ਦਾ ਰੱਖ ਸਕਦੀ ਹੈ,
ਅਸੀਂ ਜਿਹੜਾ ਕਿ ਰਿਸ਼ਤਾ ਵੀ ਭੇਜਿਆ ਸੀ ਤੁਹਾਡੇ ਵਾਸਤੇ, ਵਿਆਹ ਵਾਲ- ਵਾਸਤੇ ਵੀ ਕਿਹਾ ਸੀਗਾ, ਇੱਦਾਂ ਦੀ ਗੱਲ
ਰਿਸ਼ਤਾ
ਬਲੈਕਮੇਲ ਕਰਕੇ ਕੁੜੀ ਬੇਦਖਲ ਰੱਖ
ਹੋਈ ਸੀਗੀ?
ਭੇਜਿਆ ਹੋਵੇ ਤੇ ਮੇਰੀ ਮੰਮੀ ਨੂੰ ਪਤਾ ਨਾ ਹੋਵੇ?
ਸਕਦੀ ਆ। ਤੁਸੀਂ ਚੈੱਕ ਕਰ ਲਓ ਸਰ।
ਨਹੀਂ, ਪਰ ਤੁਹਾਡੇ ਸਾਹਮਣੇ ਉਹ ਕਹਿ ਰਹੇ ਆ ਕਿ ਉਹ ਤਾਂ ਕਹਿ ਰਹੇ ਸਾਨੂੰ ਇਦਾਂ ਦਾ ਹੋਇਆ ਨਹੀਂ।
ਕੋਈ ਰਿਸ਼ਤਾ ਆਇਆ ਹੀ ਨਹੀਂ ਮੇਰੇ ਘਰੇ।
ਸਰ ਜੇ ਸਰ ਜੇ ਬਲੈਕਮੇਲ ਦਾ ਚੱਕਰ ਸੀਗਾ ਹਨਾ,
ਨਹੀਂ ਨਹੀਂ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਕਿ ਆਪਾਂ ਦੋ ਅ, ਸੀਗਾ, ਆਪਾਂ ਵਿਆਹ ਬਾਰੇ ਵੀ ਇਹਨਾਂ ਨੂੰ ਕਿਹਾ ਸੀ ਕਿ ਵਿਆਹ ਕਰਾਉਣ ਵਾਸਤੇ ਵੀ ਕਿਹਾ ਸੀਗਾ, ਕਰਵਾ ਲਓ ਨਾ ਵਿਆਹ।
ਸਰ ਸਰ ਮੇਨ ਇਸ਼ੂ ਇਹੀ ਆ ਕਿ ਜਿਹੜਾ ਬ੍ਰਦਰ ਸੀਗਾ ਉਹ ਵੀ ਡਰ ਦੇ ਮਾਰੇ ਭੱਜ ਗਿਆ, ਕਿਉਂਕਿ ਜਿਹੜੀ ਵਰਬਲੀ ਗੱਲ ਆ ਕੋਈ ਨਹੀਂ ਭਰੋਸਾ ਕਰਦਾ ਆ।
ਹਾਂਜੀ। ਨਹੀਂ ਨਹੀਂ, ਪਹਿਲਾਂ ਤੁਸੀਂ ਇੱਕ ਗੱਲ ਕੀਤੀ ਹੈ ਨਾ ਕਿ ਅਸੀਂ ਰਿਸ਼ਤਾ ਭੇਜਿਆ ਸੀਗਾ।
ਸਰ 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 ਰਿਸ਼ਤਾ ਭੇਜਿਆ ਨਹੀਂ ਸੀਗਾ, ਇਹਨਾਂ ਨੇ ਆਪਣੀ ਮਦਰ ਨਾਲ ਗੱਲ ਕੀਤੀ ਸੀਗੀ, ਕਹਿੰਦਾ ਮਦਰ ਨੇ ਮਨਾ ਕਰਤਾ ਸੀਗਾ, ਜੋ ਵੀ ਮੈਨੂੰ ਪਤਾ ਲੱਗਾ ਹੈ ਨਾ।
ਅੱਛਾ ਜੀ।
ਬਾਕੀ ਜੋ ਵੀ ਆ ਬ੍ਰਦਰ ਆਪਣਾ ਦੱਸੂਗਾ ਜਿੱਦਾਂ, ਕਿਉਂਕਿ ਮੈਂ ਇੱਥੇ ਘਰੇ ਉਹਨਾਂ ਨੂੰ ਬ੍ਰਦਰ ਨਾਲ ਮਿਲਵਾਤਾ ਸੀਗਾ। ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਦੋ ਤਿੰਨ ਦਿਨ ਕੱਟੋ ਆਪਣੇ, ਹਨਾ। ਇਹਨਾਂ ਕਿਹਾ ਸੀ ਮੇਰੇ ਘਰ ਦੇ ਨੇ ਮੈਨੂੰ ਕੱਢਤਾ ਆ, ਇਹਦੇ ਘਰ ਦੇ ਦਾ ਬੈਗ ਸੁੱਟ ਗਏ ਸੀਗੇ, ਕਹਿੰਦੇ ਮਰਨ ਮੇਰੇ ਵੱਲੋਂ ਜੋ ਵੀ ਆ, ਇਹ ਸਾਨੂੰ ਮਰਨ ਨਹੀਂ ਧਮਕੀ।
ਇਹ ਕਿੰਨੀ ਤਰੀਕ ਦੀ ਗੱਲ ਹੈ?
ਇਹ ਜੀ ਮੇ ਮੇ ਬੀ ਮੰਡੇ ਦੀ ਗੱਲ ਆ, ਤਰੀਕ I don't know, ਇਹ ਮੰਡੇ ਦੀ ਗੱਲ ਆ। ਮੰਡੇ ਸ਼ਾਮ ਨੂੰ ਮਤਲਬ ਕਿ ਜੋ ਵੀ ਸੀਗਾ ਮੈਨੂੰ ਮਿਲਿਆ। ਮੈਂ ਜੋਬ ਤੋਂ ਵਾਪਸ ਜਦੋਂ ਆਇਆ ਤੇ ਰਾਤ ਨੂੰ ਇਕੱਲੇ ਖੜੇ ਸੀਗੇ ਰਾਸਤੇ 'ਚ। ਮੈਨੂੰ ਇਹ ਸੀਗਾ ਕਿ ਕੋਈ ਮਿਸ ਹੈਪਨਿੰਗ ਨਾ ਹੋ ਜਾਵੇ ਕੁਛ ਵੀ, ਕੁੜੀ ਆ, ਇੱਕ ਇਨਸਾਨੀਅਤ ਦੇ ਨਾਤੇ ਇਹਨੂੰ ਮੈਂ ਹੋਟਲ ਬੁੱਕ ਕਰਾ ਕੇ ਜੋ ਵੀ ਆ ਕੀਤਾ, ਇਕੱਲੀ ਰਹੀ ਆ ਉੱਥੇ, ਇਹਨਾਂ ਕਿਸੇ ਨਾਲ ਮਿਸਬਿਹੇਵ ਨਹੀਂ ਕੀਤਾ ਹੈ।
ਉਹ 'ਚ ਹੋਟਲ 'ਚ ਡਾਕੂਮੈਂਟ ਲੈਂਦੇ ਹੋ, ਕਿੰਨਾ ਦੇ ਦਿੱਤੇ ਗਏ?
ਡਾਕੂਮੈਂਟ ਮੈਂ ਆਪਣੇ ਸਪੈਸ਼ਲੀ ਮੈਂ ਆਪਣੇ ਦਿੱਤੇ ਸੀ ਡਾਕੂਮੈਂਟ, ਤਾਂ ਕਿ ਜੇ ਕੱਲ੍ਹ ਨੂੰ ਕੋਈ ਗੱਲ ਹੋਵੇ, ਕਿਉਂਕਿ ਜਿੱਦਾਂ ਇਹ ਕੁੜੀ ਮੁੱਕਰ ਰਹੀ ਸੀ, ਮੈਨੂੰ ਸ਼ੱਕ ਸੀਗਾ, ਇਸ ਕਰਕੇ ਮੈਂ ਡਾਕੂਮੈਂਟ ਠੀਕ ਆ ਨਾ, ਉਸ ਚੀਜ਼ ਕਰਕੇ ਦਿੱਤਾ। ਦੂਸਰੀ ਗੱਲ ਇਹ ਆ ਕਿ ਇੱਕ ਕੁੜੀ ਕਰਕੇ ਦੋ ਜ਼ਿੰਦਗੀ ਖਰਾਬ ਹੋਈ ਆ, ਉਸ ਮੁੰਡੇ ਦੀ ਵੀ ਖਰਾਬ ਹੋਈ ਆ। ਜੇ ਇਹਨਾਂ ਨੇ ਇੱਦਾਂ ਹੀ ਕਰਨਾ ਸੀ, ਇਸ ਮੁੰਡੇ ਨਾਲ ਵਿਆਹ ਨਾ ਕਰਾਉਂਦੇ। ਬਾਕੀ ਜੇ ਤੁਸੀਂ ਬ੍ਰਦਰ ਦੀ ਗੱਲ ਕਰ ਰਹੇ ਹੋ, ਜੋ ਵੀ ਆ, ਜਦੋਂ ਬ੍ਰਦਰ ਸਾਹਮਣੇ ਆਊਗਾ ਉਹ ਆਪਾਂ ਪੇਸ਼ ਕਰ ਦੂੰਗੇ। ਤੁਸੀਂ ਤੁਹਾਨੂੰ
ਤੁਹਾਡੀ ਕੀ ਮੰਗ ਹੈ?
ਸਰ, ਮੰਗ ਤਾਂ ਜੋ ਵੀ ਆ, ਜਿਹੜਾ ਗਲਤ ਤੁਹਾਨੂੰ ਫੈਸਲਾ ਮਿਲ ਜੂਗਾ, ਠੀਕ ਆ ਨਾ। ਬਾਕੀ ਇਹ ਆ ਕਿ ਬਿਨਾਂ ਵਿਆਹੇ ਤੋਂ, ਬਿਨਾਂ ਕੁਛ ਤੋਂ ਆਪਾਂ ਕਿਸੇ ਨੂੰ, ਬੇਗਾਨੀ ਕੁੜੀ ਨੂੰ ਆਪਾਂ ਘਰ ਨਹੀਂ ਰੱਖ ਸਕਦੇ। ਇਹ ਲੋ ਵੀ ਕਹਿੰਦਾ ਆ ਤੇ ਜੋ ਵੀ ਹੈਗਾ ਤੁਸੀਂ ਸਮਝ ਲਓ, ਹਨਾ। ਕਿਉਂਕਿ ਕਿਸੇ ਬ੍ਰਦਰ ਆਊਗਾ, ਇਹ ਪ੍ਰੋਪਰ ਤਰੀਕੇ ਨਾਲ ਆਪਣਾ ਤਲਾਕ ਲੈ ਕੇ ਆਊਗਾ, ਇਹ ਪ੍ਰੋਪਰ ਤਲਾਕ ਲੈ ਕੇ ਆਊਗੇ, ਆਪਣਾ ਤਲਾਕ ਦੇ ਡਾਕੂਮੈਂਟ ਆਪਣੇ ਪੁਲਿਸ ਵਾਲਿਆਂ ਸਾਹਮਣੇ ਆਪਣੇ ਸਟਾਫ ਕਰੂਗੇ ਤੇ ਜਿੱਦਾਂ ਜੋ ਵੀ ਹੋਊਗਾ ਉਹ ਚੀਜ਼ ਕਨਫਰਮ ਹੋਊਗੀ।
ਚਲੋ ਬਾਕੀ ਉਹਦਾ ਤੁਹਾਡਾ ਬ੍ਰਦਰ ਆਏਗਾ, ਜੇ ਉਹ ਵਿ- ਵਿਆਹ ਦਾ ਵੀ ਹੋਏਗਾ ਜੋ ਤਾਂ ਉਹ ਤਾਂ ਉਹਦੇ ਆਉਣ ਤੇ ਜ਼ਿਆਦਾ ਹੋਏਗੀ ਗੱਲ।
ਜੋ ਪੁਲਿਸ ਵਾਲੇ ਕਹੂਗੇ, ਆਪਾਂ ਉਹ ਚੀਜ਼ ਨੂੰ ਅਮਲ ਕਰੂਗੇ।
ਚੂੜਾ ਚਾੜਾ ਸਭ ਪਾਇਆ ਹੋਇਆ ਕਹਿੰਦੇ ਤੈਨੂੰ ਵਿਆਹ ਲੈ ਕੇ ਆਵਾਂਗੀ, ਚੂੜਾ ਲਾ ਦੂੰਗਾ। ਚੂੜਾ ਪਹਿਲਾਂ ਹੀ ਡਰਦੇ ਲਾ ਦਿੱਤਾ, ਲਾ ਦਿੱਤਾ। ਫਿਰ ਮੈਨੂੰ ਇਹ ਥਾਣੇ ਪਤਾ ਕੀ ਕਹਿ ਰਹੇ, ਜਦੋਂ ਗ- ਮੁਹਾ ਮੁਹਾ ਗਰਮ ਹੋ ਰਿਹਾ ਵਾ ਨਹੀਂ, ਕਹਿੰਦਾ ਮੇਰੇ ਤੇ ਰੇਪ ਕੇਸ ਪਾ ਦੇ। ਮੈਂ ਕਿਉਂ ਪਾਵਾਂ? ਮੇਰਾ ਭਰਾ ਹੈ ਅਕਸਰ, ਮੈਂ ਤੇਰੇ ਤੇ ਰੇਪ ਕੇਸ ਕਿਉਂ ਪਾਵਾਂ? ਨਹੀਂ ਤਾਂ ਮੈਂ ਕਹਿ ਦਿੰਦੀ ਕਿ ਮੈਨੂੰ ਉੱਥੇ ਰੱਖਿਆ ਵਾ, ਤੂੰ ਮੇਰੇ ਨਾਲ ਕੁਛ ਕੀਤਾ, ਮੈਂ ਕੀ ਹੋਟਲ ਬੁੱਕ ਇਹਨਾਂ ਨੇ ਹੁਣ ਕਿਹਾ ਨਾ ਮੈਂ ਕਿ ਕੁਛ ਨਹੀਂ ਕੀਤਾ ਆਪਣੇ ਮ- ਹਾਂਜੀ ਹਾਂਜੀ ਤੇ ਫਿਰ ਉੱਥੇ ਜਾ ਕੇ ਥਾਣੇ 'ਚ ਗਰਮ ਹੋ ਰਹੇ ਮੇਰੇ ਨਾਲ, ਤੂੰ ਮੇਰੇ ਤੇ ਵੀ ਕਹਿੰਦੇ ਰੇਪ ਕੇਸ ਪਾ ਦੇ।
ਨਹੀਂ, ਉਹ ਕਹਿ ਰਹੇ, ਕਹਿੰਦੇ ਹੋਟਲ ਮੈਂ ਆਪਣੇ ਡਾਕੂਮੈਂਟ ਤੇ ਬੁੱਕ ਕਰਾਇਆ। ਹਾਂਜੀ।
ਰੇਪ ਕੇਸ ਪਾਉਣ ਦਾ ਮਤਲਬ?
ਹੋਟਲ ਵਿੱਚ ਜਦੋਂ ਰਹੇ ਸੀ, ਤੁਸੀਂ ਇਕੱਲੇ ਰਹੇ ਸੀ ਕਿ ਨਾਲ?
ਹਾਂਜੀ, ਮੈਂ ਇਕੱਲੀ ਰਹੀ ਸੀ।
ਮੈਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਲਾਸਟ ਵਿੱਚ?
ਮੰਗ ਮੈਂ ਹੀ ਕਰਦੀ, ਮੈਂ ਮੇਰਾ ਮੇਰੇ ਨਾਲ ਸੰਦੀਪ ਮੇਰੇ ਨਾਲ ਵਿਆਹ ਕਰਾਵੇ, ਨਹੀਂ ਤਾਂ ਦੱਸ ਦੇਵੇ ਉਹਦੀ ਕੀ ਸਲਾਹ, ਸਾਹਮਣੇ ਆ ਜਾਵੇ ਮੇਰੇ ਨਾਲ ਇੱਕ ਵਾਰੀ। ਸਾਹਮਣੇ ਕਿਉਂ ਨਹੀਂ ਆਉਂਦਾ? ਜੇ ਸੱਚਾ ਵਾ ਇਹਨਾਂ, ਮੈਂ ਇਹਨਾਂ ਦੇ ਘਰ ਦੇ ਬਾਹਰ ਖੜੀ ਹਾਂ ਸੱਚੀ ਹੋ ਕੇ, ਇਹ ਮੁੰਡਾ ਕਿਉਂ ਨਹੀਂ ਆਉਂਦਾ? ਮੈਂ ਉਹਨੂੰ ਹੱਥ ਵੀ ਨਹੀਂ ਲੱਗਣ ਦੇਣਾ ਜਦੋਂ ਮੈਂ ਕਹੀ ਜਾਂਦੀ ਹਾਂ। ਕੱਲ ਵੀ ਉਹਨੂੰ ਕਿਹਾ ਮੈਂ ਕੁੱਟ ਖਾ ਲਾਂਗੀ, ਸਾਰਿਆਂ ਦੇ ਲੰਮੇ ਪੈ ਜਾਵਾਂਗੀ, ਆਵੇ ਤਾਂ ਸਹੀ। ਮੁੰਡਾ ਇੱਥੇ ਹੀ ਆ, ਮੁੰਡਾ ਕਿਤੇ ਨਹੀਂ ਗਿਆ। ਕਹਿੰਦੇ ਮੈਂ ਹੈਗਾ ਨਾ, ਸਾਰੀ ਕਲੋਨੀ ਕਹਿੰਦੀ ਮੁੰਡਾ ਇੱਥੇ ਹੀ ਸੀ, ਤਿੰਨ ਵਜੇ ਤੱਕ ਵੀ ਮੁੰਡਾ ਇੱਥੇ ਹੀ ਸੀ।
ਲਾਸਟ ਟਾਈਮ ਤੁਹਾਡੀ
ਮੈਡਮ, ਇੱਕ ਇੱਕ ਲਾਸਟ ਗੱਲ ਹੈ ਜਿਹੜੀ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਅਹ, ਵਿਆਹ ਵਾਲੀ ਗੱਲ ਹੋਈ ਸੀਗੀ ਤੇ ਤੁਸੀਂ ਆਪਣੀ ਮਦਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਉਹਨਾਂ ਨੇ ਵੱਲੋਂ ਮਦ- ਅਹ, ਮਨਾ ਕਰ ਦਿੱਤਾ ਗਿਆ ਸੀ।
ਮੰਮੀ ਆਇਓ ਮਾੜਾ ਜਿਹਾ, ਤੁਹਾਡੇ ਨਾਲ ਵਿਆਹ ਦੇ ਘਰੇ ਰਿਸ਼ਤਾ ਕਦੋਂ ਭੇਜਿਆ ਸੀ? ਮੰਮੀ, ਤੁਹਾਡੇ ਲਈ ਵਿਆਹ ਲਈ ਰਿਸ਼ਤਾ ਕਦੋਂ ਘਰੇ ਭੇਜਿਆ ਸੀ ਤੇ ਤੁਸੀਂ ਮਨਾ ਕੀਤਾ?
ਅੱਛਾ,
ਨਹੀਂ ਤਾਂ ਅਸੀਂ ਇਹਨੇ ਠੋਕ ਕੇ ਜ਼ਬਰਦਸਤੀ ਮੇਰਾ ਵਿਆਹ ਕਰ ਦੇਣਾ, ਚੁੰਨੀ ਚੜਾਵਾ ਤੋਂ।
ਨਹੀਂ ਨਹੀਂ, ਉਹ ਕਹਿੰਦੇ ਉਹ ਕਹਿੰਦੇ ਅਸੀਂ ਨਹੀਂ ਭੇਜ ਅਸੀਂ ਨਹੀਂ ਭੇਜਿਆ ਸੀ, ਤੁਸੀਂ ਆਪਣੀ ਮਦਰ ਨਾਲ ਗੱਲ ਕੀਤੀ ਸੀ, ਜੋ ਲੜਕੇ ਨੇ ਦੱਸਿਆ, ਜੋ ਉਹਨਾਂ ਨੇ ਦੱਸਿਆ।
ਨਹੀਂ ਤਾਂ ਮੈਂ ਇੰਨੇ ਸ਼ਿੰਗਾਰ ਕਿਉਂ ਕਰਦੀ ਫਿਰਦੀ ਆ ਤੇ ਪ੍ਰੀ ਵੈਡਿੰਗਾਂ ਕਿਉਂ ਕਰਾਉਂਦੀ ਫਿਰਦੀ?
ਅੱਛਾ, ਹੁਣ ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ?
ਹੂੰ।
ਮੰਗ ਮੇਰੀ ਇਹੀ, ਮੈਂ ਸੰਦੀਪ ਨਾਲ ਹੀ ਵਿਆਹ ਕਰਾਉਣਾ। ਮੈਂ ਇਹਨਾਂ ਦੇ ਘਰੇ ਅੱਜ ਇੱਥੇ ਹੀ ਰਹਿਣਾ ਵਾ, ਜੋ ਮਰਜ਼ੀ ਭਾਵੇਂ ਧੱਕਾ ਕਹਿ ਲਓ, ਜ਼ਬਰਦਸਤੀ ਕਹਿ ਲਓ, ਮੈਂ ਇੱਥੇ ਹੀ ਰਹਿਣਾ, ਇੱਥੇ ਹੀ ਮਰ ਜਾਣਾ, ਕਿਉਂਕਿ ਇਹ ਮੇਰਾ ਭਰਾ ਮੈਨੂੰ ਲੈ ਕੇ ਕਿਉਂ ਆਇਆ? ਨਹੀਂ ਤਾਂ ਇੱਥੇ ਤੱਕ ਰੌਲਾ ਨਾ ਪੈਂਦਾ। ਮੈਂ ਜਦੋਂ ਮੇਰਾ ਉਧਰ ਛੁਡਾ ਹੋ ਗਿਆ, ਮੈਂ ਘਰੇ ਚਲੀ ਜਾਂਦੀ। ਕਿਉਂ ਲੈ ਕੇ ਆਇਆ? ਕਿਉਂ ਰੂਮ ਬੁੱਕ ਕਰਾਇਆ? ਇਹਦੇ ਨਾਲ ਮੇਰਾ ਰਿਸ਼ਤਾ ਕੀ
ਤੁਹਾਡੇ
ਅੱਠ ਵਜੇ ਤੱਕ
ਹੈ?
ਵੱਲੋਂ ਪੁਲਿਸ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ।
ਕਿਹੜਾ ਨੰਬਰ, ਥਾਣਾ ਕਿਹੜਾ?
ਇੱਕ ਨੰਬਰ
ਥਾਣਾ ਨੰਬਰ ਇੱਕ।
ਮਤਲਬ ਕਿ ਇਹ ਲੜਕੇ ਦਾ ਭਰਾ ਤੋਂ ਲੈ ਕੇ ਆਇਆ ਸੀ ਉੱਥੋਂ ਦੀ?
ਉਹਨਾਂ ਵੱਲੋਂ?
ਹਾਂਜੀ ਹਾਂਜੀ, ਇਹੀ ਗੱਡੀ 'ਚ ਲੈ ਕੇ ਆਏ ਨੇ।
ਇਹੀ ਲੈ ਕੇ ਆਏ।
ਕਿਹਾ ਨੀ ਮੈਂ ਰੂਮ ਬੁੱਕ ਕਰਵਾ ਕੇ ਦਿੱਤਾ, ਆਪਣੇ ਡਾਕੂਮੈਂਟਸ ਦਿੱਤੇ ਆ।
ਹੂੰ।
ਮੇਰਾ ਇਹਦੇ ਨਾਲ ਰਿਸ਼ਤਾ ਕੀ ਹੈ? ਕਿਉਂ ਰੂਮ ਬੁੱਕ ਕਰਾ ਕੇ ਦਿੱਤਾ ਦੋ ਹਜ਼ਾਰ ਬਾਈ ਸੌ ਦਾ? ਕਹਿ ਦਿੰਦਾ ਭਾਈ ਅਸੀਂ ਨਹੀਂ ਲੈ ਕੇ ਜਾ ਸਕਦੇ ਕਿਸੇ। ਹੁਣ ਵੀ ਕਹਿ ਰਹੇ ਨਾ ਬੇਗਾਨੀ ਧੀ ਆ, ਮੈਂ ਕਿੱਦਾਂ ਘਰੇ ਵਾੜ ਲਵਾਂ? ਕਹਿ ਰਹੇ ਆ ਨਾ ਵਾੜਨੀ ਤਾਂ ਮੈਂ ਨਹੀਂ ਹੈ, ਵਾੜਨੀ ਤਾਂ ਮੈਂ ਨਹੀਂ, ਜੋ ਮਰਜ਼ੀ ਕਰ ਲੈਣ। ਮੇਰਾ ਤਾਂ ਘਰ ਬਰਬਾਦ ਹੋਇਆ, ਇਹਦੀ ਵਜ੍ਹਾ ਨਾਲ ਹੀ ਹੋਇਆ, ਤੇ ਇਹੀ ਮੇਰੇ ਨਾਲ ਵਿਆਹ ਕਰਾਵੇ ਬਸ।
ਮੈਂ ਤੁਹਾਡਾ ਕਹਿਣਾ ਕਿ ਤੁਸੀਂ ਤਦ ਤੱਕ ਇੱਥੇ ਰਹੋਗੇ ਜਦ ਤੱਕ ਉਹ ਆਉਂਦੇ ਨਹੀਂ ਜਾਂ ਤੁਹਾਡੇ ਨਾਲ।
ਆਂਦੇ ਨਹੀਂ, ਆਂਦੇ ਨਹੀਂ, ਮੈਂ ਨਹੀਂ ਜਾਣਾ ਕਿਤੇ, ਕਿਉਂਕਿ ਮੈਂ ਚਾਰ ਦਿਨ ਦੀ ਏਦਾਂ ਹੀ ਰੁਲਦੀ ਫਿਰਦੀ ਨਾ। ਮੈਂ ਆਪਣੇ ਘਰਦਿਆਂ ਨਾਲ ਉੱਥੇ, ਸਾਡੇ ਘਰੇ ਤਾਂ ਇਹ ਵਿਆਹ ਦੀਆਂ ਲੜੀਆਂ ਲੱਗੀਆਂ, ਮੇਰੇ ਇੱਥੇ ਗਾਨਾ ਵੀ ਇੱਥੇ ਖੁੱਲੇ ਤੇ ਮੈਂ ਬਰਬਾਦ ਹੋਈ ਪਈ ਹਾਂ।
ਇਹਨਾਂ ਨੇ ਮੁੰਡਾ ਲਕੋਇਆ ਪਿਆ।
ਮੁੰਡਾ ਲਕੋਇਆ, ਮੁੰਡਾ ਨਿਆਣਾ ਥੋੜਾ ਵਾ, ਮੁੰਡਾ ਲਕੋਇਆ ਹੋਇਆ ਇਹਨਾਂ ਨੇ। ਮੁੰਡਾ ਸਾਹਮਣੇ ਹੀ ਨਹੀਂ ਕਰਦੇ ਕਿਸੇ ਦਾ। ਕਿਉਂ ਖੋਇਆ ਹੋਇਆ ਫੋਨ ਉਹਦਾ? ਫੋਨ ਮੈਨੂੰ ਲੱਗਦਾ।
ਟੈਕਸੀ ਦਿਓ ਤੇ ਬਿਠਾਓ ਇਹਨੂੰ।
ਮੈਂ ਨਹੀਂ ਜਾਣਾ। ਮੈਂ ਅੱਜ ਮੈਨੂੰ ਪਾ- ਸਾਰੇ ਸਾਰੀ ਕਲੋਨੀ ਦੀ ਵੀਡੀਓ ਲੈ ਲਓ, ਵੀਡੀਓ ਸਾਹਮਣੇ ਕੁਛ ਕੱਲ ਨੂੰ ਮੈਨੂੰ ਹਵੀ ਨਵੀਂ ਹੁੰਦੀ ਹੈ ਕਿ ਜਿੱਦਾਂ ਮੈਨੂੰ ਗੱਡੀ ਤੋਂ ਧੱਕਾ ਦਿੱਤਾ ਜਾਂ ਮਾਰਿਆ, ਇਨ- ਇਹ ਤੇ ਇਹਨਾਂ ਦਾ ਪਰਿਵਾਰ ਹੀ ਜ਼ਿੰਮੇਵਾਰ ਹੋਊਗਾ। ਮੈਂ ਤਾਂ ਇਹਨਾਂ ਦੇ ਮੁੰਡੇ ਦੇ ਘਰੇ ਹੀ ਰਹਿਣਾ, ਜੋ ਮਰਜ਼ੀ ਹੋਵੇ। ਬਸ ਮੇਰੀ ਇਹੀ, ਕੋਈ ਧੱਕਾ, ਮੈਂ ਉਹਦੇ ਨਾਲ ਰਾਜੀ ਖੁਸ਼ੀ ਨਾਲ ਸੰਦੀਪ ਕੁਮਾਰ ਨਾਲ ਵਿਆਹ ਕਰਾਉਣਾ ਚਾਹੁੰਦੀ, ਕਿਉਂਕਿ ਉਹਦੇ ਨਾਲ ਮੇਰੇ ਸਟਰੋਂਗ ਰਿਲੇਸ਼ਨਸ਼ਿਪ ਸੀ। ਬਸ ਮੇਰੀ ਇਹੀ ਮੰਗ ਹੈ।
ਠੀਕ।